ਕਦੇ ਸੋਚਿਆ ਹੈ, ਜੇ ਗਿਆਨ ਕੋਈ ਯੰਤਰ ਹੁੰਦਾ ਤਾਂ ਲੋਕ ਇਸ ਨੂੰ ਖਰੀਦ ਕੇ ਸਿਆਣੇ ਬਣ ਜਾਂਦੇ। ਪਰ ਕਈ ਵਾਰ ਭੋਲੇ-ਭਾਲੇ ਬੰਦੇ ਦੀ ਗਲਤਫ਼ਹਿਮੀ ਬਹੁਤ ਵੱਡੇ ਹਾਸੇ ਦਾ ਸਬੱਬ ਬਣ ਜਾਂਦੀ ਹੈ। ਇੱਕ ਐਸੇ ਹੀ ਹਾਸੋਹੀਣੇ ਬਿਰਤਾਂਤ ਦੇ ਆਧਾਰ 'ਤੇ ਹੈ ਸਾਡੀ ਅੱਜ ਦੀ ਇਹ ਕਹਾਣੀ। ਅੰਤ ਤੱਕ ਜ਼ਰੂਰ ਸੁਣਿਓ, ਕਿਉਂਕਿ ਇਹ ਕਹਾਣੀ ਤੁਹਾਨੂੰ ਹਸਾਏਗੀ ਵੀ, ਇੱਕ ਐਸੀ ਸਿੱਖਿਆ ਦੇ ਕੇ ਜਾਵੇਗੀ ਜੋ ਤੁਸੀਂ ਕਦੇ ਨਹੀਂ ਭੁੱਲੋਗੇ। ਸੰਗਰੂਰ ਜ਼ਿਲ੍ਹੇ ਵਿੱਚ ਪੈਂਦੇ ਪਿੰਡ ਲੌਂਗੋਵਾਲ ਦਾ ਧੂਤਾ ਇੱਕ ਵਾਰ ਪਟਿਆਲੇ ਸ਼ਹਿਰ ਵਿੱਚ ਆਪਣੀ ਭੂਆ ਨੂੰ ਮਿਲਣ ਵਾਸਤੇ ਗਿਆ। ਕੁੜਤਾ-ਚਾਦਰਾ, ਸਿਰ 'ਤੇ ਮੈਲੀ ਜਿਹੀ ਪੱਗ, ਅੱਖਾਂ ਵਿੱਚ ਭੋਲਾਪਣ ਤੇ ਦਿਮਾਗ਼ ਵਿੱਚ ਇੱਕ ਬਹੁਤ ਵੱਡੀ ਗਲਤਫ਼ਹਿਮੀ। ਧੂਤਾ ਪੜ੍ਹਿਆ-ਲਿਖਿਆ ਨਹੀਂ ਸੀ, ਪਰ ਸ਼ੌਕ ਵੱਡੇ ਸੀ। ਉਸ ਨੂੰ ਪਿੰਡ ਵਿੱਚ ਰੋਅਬ ਪਾਉਣ ਦਾ ਬੜਾ ਚਾਅ ਰਹਿੰਦਾ ਸੀ। ਧੂਤੇ ਨੇ ਆਪਣਾ ਫੁੱਲਾਂ ਵਾਲਾ ਝੋਲਾ ਸਾਈਕਲ ਦੇ ਡੰਡੇ ਨਾਲ ਬੰਨ੍ਹਿਆ ਤੇ ਬਾਹੋ-ਤਾਹੀ ਭਵਾਨੀਗੜ੍ਹ ਤੋਂ ਹੁੰਦਾ ਹੋਇਆ ਪਟਿਆਲੇ ਵੱਲ ਚੱਲ ਪਿਆ। ਤੇ ਸ਼ਾਮ ਹੋਣ ਤੋਂ ਪਹਿਲਾਂ ਭੂਆ ਦੇ ਘਰ ਜਾ ਸਤਿ ਸ੍ਰੀ ਅਕਾਲ ਬੁਲਾਈ। ਧੂਤੇ ਦਾ ਫੁੱਫੜ ਤਹਿਸੀਲਦਾਰ ਸੀ ਤੇ ਉਸ ਦੀ ਸਰਮਾਏਦਾਰੀ ਘਰ ਦੀ ਹਰ ਇੱਕ ਚੀਜ਼ ਵਿੱਚੋਂ ਝਲਕਦੀ ਸੀ। ਜਦੋਂ ਸਵੇਰੇ ਧੂਤਾ ਉੱਠਿਆ ਤਾਂ ਉਸ ਨੇ ਦੇਖਿਆ ਵੀ ਫੁੱਫੜ ਜੀ ਪਾਰਕ ਵਿੱਚ ਬੈਠੇ ਚਾਹ ਪੀ ਰਹੇ ਨੇ। ਧੂਤਾ ਵੀ ਉਹਨਾਂ ਕੋਲ ਜਾ ਬੈਠਾ। ਭੂਆ ਜੀ ਨੇ ਇੱਕ ਚਾਹ ਦਾ ਕੱਪ ਧੂਤੇ ਲਈ ਵੀ ਲਿਆ ਰੱਖਿਆ ਸੀ। ਧੂਤਾ ਕਹਿੰਦਾ, "ਭੂਆ, ਮੇਰੇ ਵਾਸਤੇ ਤਾਂ ਕੌਲਾ ਹੀ ਲਿਆ, ਆਹ ਕੱਪੀ ਜਿਹੀ ਤਾਂ ਮੇਰੇ ਮੂੰਹ ਵਿੱਚ ਹੀ ਘੁਲ ਜੂ।" ਧੂਤੇ ਦੀ ਗੱਲ ਸੁਣ ਕੇ ਕੋਲ ਬੈਠੇ ਫੁੱਫੜ ਜੀ ਵੀ ਆਪਣਾ ਹਾਸਾ ਨਹੀਂ ਰੋਕ ਸਕੇ ਤੇ ਉੱਚੀ-ਉੱਚੀ ਹੱਸਣ ਲੱਗੇ। ਇੰਨੇ ਨੂੰ ਅਖ਼ਬਾਰ ਵਾਲਾ ਭਾਈ ਅਖ਼ਬਾਰ ਫੁੱਫੜ ਜੀ ਦੇ ਟੇਬਲ 'ਤੇ ਰੱਖ ਗਿਆ। ਫੁੱਫੜ ਜੀ ਨੇ ਧੂਤੇ ਨੂੰ ਕਿਹਾ, "ਜਾ ਤੇਰੀ ਭੂਆ ਤੋਂ ਐਨਕ ਫੜ ਕੇ ਲਿਆ, ਮੈਂ ਜ਼ਰਾ ਅਖ਼ਬਾਰ ਪੜ੍ਹ ਲਵਾਂ।" ਧੂਤਾ ਐਨਕ-ਕੈਨਕ ਕਰਦਾ ਅੰਦਰ ਨੂੰ ਤੁਰ ਪਿਆ, ਨਾਲੇ ਸੋਚਦਾ ਜਾਵੇ, ਇਹ ਕਿਹੜਾ ਯੰਤਰ ਹੈ ਜਿਹਦੇ ਨਾਲ ਅਖ਼ਬਾਰ ਪੜ੍ਹਿਆ ਜਾਂਦਾ। ਭੂਆ ਨੂੰ ਜਾ ਕੇ ਕਹਿੰਦਾ, "ਫੁੱਫੜ ਪਤਾ ਨਹੀਂ ਕੀ ਐਨਕ-ਊਨਕ ਮੰਗਦਾ, ਕਹਿੰਦਾ ਮੈਂ ਅਖ਼ਬਾਰ ਪੜ੍ਹਨਾ।" ਭੂਆ ਕਹਿੰਦੀ, "ਅਹੇ ਪੁੱਤ, ਉਹ ਕਾਂਸ 'ਤੇ ਪਈ ਐ ਜਿਹੜੀ ਡੱਬੀ, ਉਹ ਹੈ ਐਨਕ, ਉਹ ਲੈ ਜਾ।" ਧੂਤਾ ਕਹਿੰਦਾ, "ਅੱਛਾ, ਇਹ ਐਨਕ ਹੁੰਦੀ ਐ ਫਿਰ ਭੂਆ, ਇਹਦੇ ਨਾਲ ਅਖ਼ਬਾਰ ਪੜ੍ਹਿਆ ਜਾਂਦਾ?" ਭੂਆ ਕਹਿੰਦੀ, "ਹਾਂ ਪੁੱਤ, ਵਧੀਆ ਪੜ੍ਹਿਆ ਜਾਂਦਾ।" ਧੂਤਾ ਨਾਲੇ ਐਨਕ ਲੈ ਕੇ ਤੁਰਿਆ ਜਾਂਦਾ, ਨਾਲੇ ਸੋਚਦਾ ਜਾਂਦਾ ਵੀ ਜੇ ਇਹ ਯੰਤਰ ਜਾਂ ਮੈਂ ਪਿੰਡ ਲੈ ਜਾਂ ਤਾਂ ਮੇਰੀ ਤਾਂ ਬੱਲੇ-ਬੱਲੇ ਹੋਜੂ, ਸਾਰਾ ਪਿੰਡ ਮੇਰੇ ਕੋਲ ਖ਼ਬਰਾਂ ਸੁਣਨ ਵਾਸਤੇ ਆਇਆ ਕਰੂ। ਧੂਤਾ ਤੈਅ ਕਰ ਲੈਂਦਾ ਹੈ, ਅੱਜ ਪਟਿਆਲੇ ਤੋਂ ਇਹ ਯੰਤਰ ਲੈ ਕੇ ਹੀ ਜਾਣਾ ਹੈ। ਤੇ ਵਾਪਸੀ 'ਤੇ ਉਹ ਸਾਈਕਲ ਬਾਜ਼ਾਰ ਵੱਲ ਮੋੜ ਲੈਂਦਾ। ਪਰ ਮੁਸ਼ਕਲ ਇਹ ਵੀ ਸੀ, ਉਸ ਨੂੰ ਉਸ ਯੰਤਰ ਦਾ ਨਾਂ ਹੀ ਯਾਦ ਨਹੀਂ ਰਹਿੰਦਾ। ਪਟਿਆਲੇ ਦੇ ਭੀੜ ਵਾਲੇ ਬਾਜ਼ਾਰ ਵਿੱਚ ਧੂਤਾ ਇੱਧਰ-ਉੱਧਰ ਪੁੱਛਦਾ ਫਿਰੇ, "ਓ ਬਾਈ, ਉਹ ਪੜ੍ਹਾਈ ਵਾਲਾ ਯੰਤਰ ਕਿੱਥੋਂ ਮਿਲਦਾ?" ਕੋਈ ਹੱਸ ਪਿਆ, ਕੋਈ ਕਹੇ, "ਲਾਇਬ੍ਰੇਰੀ ਚਲਾ ਜਾ।" ਧੂਤਾ ਕਹਿੰਦਾ ਵੀ ਹੁਣ ਇਹ ਕੀ ਹੁੰਦਾ? ਕੋਈ ਕਹੇ, "ਸਕੂਲ 'ਚ ਦਾਖ਼ਲਾ ਲੈ ਲਾ।" ਧੂਤਾ ਖਿਝ ਕੇ ਬੁੜਬੁੜਾਇਆ, "ਕੋਈ ਨਾ, ਨਾ ਦੱਸੋ ਮੇਰੇ ਪੁੱਤ ਦਿਓ, ਮੈਂ ਵੀ ਇਹ ਯੰਤਰ ਲੈ ਕੇ ਜਾਊਂ।" ਅਚਾਨਕ ਉਹਦੀ ਨਜ਼ਰ ਇੱਕ ਦੁਕਾਨ ਦੇ ਬਾਹਰ ਲਟਕਦੀ ਐਨਕ ਉੱਤੇ ਪਈ। ਧੂਤਾ ਝੱਟ ਖੜ੍ਹਾ ਹੋ ਗਿਆ, "ਲਓ ਜੀ, ਇਹੀ ਆ ਪੜ੍ਹਾਈ ਵਾਲਾ ਯੰਤਰ।" ਧੂਤਾ ਛਾਤੀ ਫੁਲਾ ਕੇ ਦੁਕਾਨ ਵਿੱਚ ਵੜਿਆ, "ਓ ਦੁਕਾਨਦਾਰਾ, ਮੈਨੂੰ ਪੜ੍ਹਾਈ ਵਾਲਾ ਯੰਤਰ ਦੇ, ਜੋ ਲਾਉਂਦੇ ਸਾਰ ਪੜ੍ਹਨ ਲੱਗ ਜੇ।" ਦੁਕਾਨਦਾਰ ਨੇ ਅਖ਼ਬਾਰ ਫੜਾਇਆ ਤੇ ਇੱਕ ਐਨਕ ਦੇ ਦਿੱਤੀ। ਧੂਤੇ ਨੇ ਐਨਕ ਲਾ ਕੇ ਅਖ਼ਬਾਰ ਪੁੱਠਾ ਫੜ ਲਿਆ ਤੇ ਘੁੰਗਰੂਆਂ ਵਾਂਗੂੰ ਅੱਖਾਂ ਘੁਮਾਈ ਜਾਵੇ, "ਹੂੰ, ਕੁਝ ਦਿਸ ਨਹੀਂ ਰਿਹਾ।" ਦੁਕਾਨਦਾਰ ਐਨਕਾਂ ਬਦਲਦਾ ਰਿਹਾ, ਇੱਕ, ਦੋ, ਤਿੰਨ, ਚਾਰ। ਧੂਤਾ ਹਰ ਵਾਰ ਕਹਿੰਦਾ, "ਨਾ ਬਈ, ਗੱਲ ਨਹੀਂ ਬਣੀ, ਇਹ ਵਾਲੀ ਵੀ ਨਹੀਂ ਚੱਲੀ।"
ਹੋਰ ਵੀ ਦੁਕਾਨਦਾਰ ਦੁਕਾਨ 'ਤੇ ਇਕੱਠੇ ਹੋ ਗਏ। ਸਾਰੇ ਧੂਤੇ ਵੱਲ ਦੇਖੀ ਜਾਣ ਤੇ ਹੱਸੀ ਜਾਣ। ਦੁਕਾਨਦਾਰ ਨੇ ਧਿਆਨ ਨਾਲ ਵੇਖਿਆ ਤੇ ਹੌਲੀ ਜਿਹੇ ਕਿਹਾ, "ਮਿੱਤਰ, ਅਖ਼ਬਾਰ ਤਾਂ ਸਿੱਧਾ ਫੜ ਲੈ।" ਧੂਤਾ ਘਬਰਾ ਗਿਆ। ਦੁਕਾਨਦਾਰ ਨੂੰ ਸ਼ੱਕ ਹੋਇਆ। ਉਹ ਕਹਿੰਦਾ, "ਤੂੰ ਕਿੰਨੇ ਤੱਕ ਪੜ੍ਹਿਆ?" ਧੂਤਾ ਕਹਿੰਦਾ, "ਬਾਈ, ਮੈਂ ਤਾਂ ਅੰਗੂਠਾ ਛਾਪ ਆਂ, ਕੋਰਾ ਅਨਪੜ੍ਹ, ਤਾਂ ਹੀ ਤਾਂ ਇਹ ਯੰਤਰ ਲੈਣ ਆਇਆਂ।" ਦੁਕਾਨਦਾਰ ਕਹਿੰਦਾ, "ਓ ਧੂਤਿਆ, ਸਿਰਫ਼ ਐਨਕ ਲਾਉਣ ਨਾਲ ਪੜ੍ਹਾਈ ਨਹੀਂ ਆਉਂਦੀ। ਪਹਿਲਾਂ ਪੜ੍ਹਨਾ ਸਿੱਖ, ਫਿਰ ਐਨਕ ਦੀ ਲੋੜ ਪਵੇਗੀ।" ਧੂਤਾ ਸਿਰ ਖੁਜਾਉਂਦਾ ਹੋਇਆ ਚੁੱਪਚਾਪ ਬਾਹਰ ਨਿਕਲ ਗਿਆ। ਇਸ ਕਹਾਣੀ ਤੋਂ ਸਾਨੂੰ ਇਹ ਸਮਝ ਆਉਂਦੀ ਹੈ ਕਿ ਗਿਆਨ ਕੋਈ ਚੀਜ਼ ਨਹੀਂ ਜੋ ਬਾਜ਼ਾਰ 'ਚੋਂ ਖਰੀਦੀ ਜਾ ਸਕੇ। ਧੂਤਾ ਭੋਲਾ ਸੀ। ਉਸ ਦੀ ਗਲਤੀ ਇਹ ਸੀ ਕਿ ਉਹ ਪੜ੍ਹਨਾ ਸਿੱਖਣ ਦੀ ਥਾਂ ਇਹ ਸਮਝ ਰਿਹਾ ਸੀ ਕਿਸੇ ਸਾਜ਼ ਜਾਂ ਯੰਤਰ ਨਾਲ ਇਨਸਾਨ ਸਿਆਣਾ ਬਣ ਜਾਂਦਾ ਹੈ। ਪਰ ਅਸਲ ਵਿੱਚ ਸਿਆਣਪ ਦਿਮਾਗ਼ ਨੂੰ ਵਰਤਣ ਨਾਲ ਆਉਂਦੀ ਹੈ, ਕਿਸੇ ਯੰਤਰ ਨਾਲ ਨਹੀਂ। ਐਨਕ ਅੱਖਾਂ ਨੂੰ ਸਾਫ਼ ਦਿਖਾਉਂਦੀ ਹੈ, ਪਰ ਸਿੱਖਿਆ ਮਨੁੱਖ ਨੂੰ ਸਹੀ ਸੋਚ ਦਿੰਦੀ ਹੈ। ਜਿਸ ਦੇ ਕੋਲ ਸਿੱਖਿਆ ਨਹੀਂ, ਉਹ ਸੱਚ ਨੂੰ ਵੀ ਉਲਟਾ ਫੜ ਲੈਂਦਾ ਹੈ, ਬਿਲਕੁਲ ਉਸ ਅਖ਼ਬਾਰ ਵਾਂਗ। ਇਹ ਕਹਾਣੀ ਸਾਨੂੰ ਇਹ ਵੀ ਸਿਖਾਉਂਦੀ ਹੈ ਕਿ ਰੋਅਬ ਗਿਆਨ ਨਾਲ ਬਣਦਾ ਹੈ, ਸਿਰਫ਼ ਦਿਖਾਵੇ ਨਾਲ ਨਹੀਂ। ਜੋ ਸਿੱਖਦਾ ਹੈ, ਉਹ ਆਪ ਹੀ ਸਨਮਾਨ ਪਾ ਲੈਂਦਾ ਹੈ। ਅਸਲ ਅੰਨ੍ਹਾਪਣ ਅੱਖਾਂ ਦਾ ਨਹੀਂ, ਅਗਿਆਨਤਾ ਦਾ ਹੁੰਦਾ ਹੈ। ਤੇ ਜਿਸ ਦਿਨ ਮਨੁੱਖ ਸਿੱਖਣ ਦਾ ਫ਼ੈਸਲਾ ਕਰ ਲੈਂਦਾ ਹੈ, ਉਸ ਦਿਨ ਤੋਂ ਹੀ ਉਸ ਦੀ ਅਸਲ ਅੱਖ ਖੁੱਲ੍ਹ ਜਾਂਦੀ ਹੈ।